ਤੀਸਰੀ ਵਾਰ ਜਿਹੜਾ ਹੈ NSA ਜਦੋਂ ਲਗਾਇਆ ਗਿਆ ਤੇ ਉਸ ਤੋਂ ਬਾਅਦ ਇੱਕ ਤਰ੍ਹਾਂ ਦਾ ਰੋਸ ਵੀ ਹੈ, ਕਿਤੇ ਨਾ ਕਿਤੇ ਵਿਰੋਧ ਵੀ ਹੈਗਾ ਏ, ਤੇ ਆਪਸ ਦੇ ਵਿੱਚ ਕੁਝ ਜਿਹੜੇ ਆਪਾਂ ਕਹੀਏ ਕਿ ਨੌਜਵਾਨ ਉਹਨਾਂ ਦੇ ਹੱਕ ਦੇ ਵਿੱਚ ਜਾਂ ਕੁਝ ਲੋਕ ਉਹਨਾਂ ਦੇ ਹੱਕ ਦੇ ਵਿੱਚ ਜਿਹੜੇ ਨਹੀਂ ਹੈਗੇ ਉਹਨਾਂ ਨੂੰ, ਤੇ ਜਿਹੜੇ ਹੱਕ ਦੇ ਵਿੱਚ ਹੈਗੇ ਨੇ ਉਹ ਆਪਸ 'ਚ ਉਹਨਾਂ ਦੀ ਖਹਿਬਾਜ਼ੀ ਜਿਹੜੀ, ਇਹਨੂੰ ਕਿਵੇਂ ਦੇਖਦੇ ਹੋ? ਕੀ ਇਹ ਉਹਨਾਂ ਲਈ, ਉਹਨਾਂ ਦੀ ਪਾਰਟੀ ਲਈ ਜਾਂ ਪੰਥ ਲਈ ਇਹ ਚੰਗੀ ਗੱਲ ਹੈ ਜਾਂ ਇਸ ਤੋਂ ਜਿਹੜਾ ਹੈ ਗੁਰੇਜ਼ ਕਰਨ ਦੀ ਲੋੜ ਹੈਗੀ?
ਹਾਂ ਬਿਲਕੁਲ। ਸੋ ਭਾਈ ਅਮ੍ਰਿਤਪਾਲ ਸਿੰਘ ਦੇ ਕੁਝ ਜਿਹੜੇ ਤੱਤੇ ਜਾਂ ਤਿੱਖੇ ਸਾਥੀ ਆ, ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ ਵੀ ਇਹਨਾਂ ਲੋਕਾਂ ਨੇ ਸ਼ਿਕਾਇਤਾਂ ਕਰਕੇ ਭਾਈ ਸਾਹਿਬ ਦਾ ਜਿਹੜਾ ਹੈਗਾ ਉਹ NSA ਵਧਾਇਆ।
ਹੂੰ ਹੂੰ
ਪਰ ਅਸੀਂ ਕਹੀਏ ਵੀ ਇਸ ਤਰ੍ਹਾਂ ਸਰਕਾਰਾਂ ਕਿਸੇ ਦੇ ਕਹਿਣ ਤੇ ਨਹੀਂ, ਸਰਕਾਰਾਂ ਨੇ ਜਿਹੜਾ NSA ਵਧਾਉਣਾ, ਉਹਨਾਂ ਨੇ ਜਸਟ ਇਹਨਾਂ ਲੋਕਾਂ ਨੂੰ ਤਾਂ ਵਰਤਿਆ ਆਪਣੇ ਹਿੱਤਾਂ ਲਈ।
ਹੂੰ ਹੂੰ
ਫੈਸਲਾ ਸਰਕਾਰ ਦਾ, ਕੇਂਦਰ ਸਰਕਾਰ ਦਾ ਵੀ ਤੇ ਉਹਦਾ ਵੀ। ਹੁਣ ਉਹਦੀ ਜਸਟੀਫਿਕੇਸ਼ਨ ਕੋਈ ਦੇਣੀ ਪੈਂਦੀ ਆ ਜੱਜ ਕੋਲ ਜਾ ਕੇ ਵੀ ਕਾਹਤੋਂ ਵਧਾਇਆ, ਤਾਂ ਉਹ ਆਹ ਬੰਦਿਆਂ ਦੇ ਨਾਂ ਉਹਨਾਂ ਨੇ ਬਲੈਕਮੇਲ ਕਰਿਆ ਜਿਹੜੇ ਉਹਨਾਂ ਨੂੰ ਉਹ ਸਾਰੇ ਬੰਦੇ ਉਹ ਚੱਕੇ ਆ ਜਿਨ੍ਹਾਂ ਦੇ ਮਾੜੇ ਮੋਟੇ ਕਿਤੇ ਨਾ ਭਾਈ ਅਮ੍ਰਿਤਪਾਲ ਸਿੰਘ ਨਾਲ ਸਿਧਾਂਤਕ ਨਹੀਂ ਸਿਆਸੀ ਵਖਰੇਵੇਂ ਆ ਜਿਹੜੇ ਹੋ ਸਕਦੇ ਆ।
ਹੂੰ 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 ਜੀ। ਵਖਰੇਵੇਂ ਹੈਗੇ। ਜੀ। ਤੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਭਾਈ ਅਮ੍ਰਿਤਪਾਲ ਸਿੰਘ ਹੁਣਾਂ ਦੀ। ਸਰਦਾਰ ਅਵਤਾਰ ਸਿੰਘ ਜੀ, ਭਾਈ ਅਮ੍ਰਿਤਪਾਲ ਸਿੰਘ ਹੁਣੀ ਆਪ ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੈਗੇ ਨੇ, ਪਰ ਉਹਨਾਂ ਦੇ ਪਿੱਛੋਂ ਜੇ ਆਪਾਂ ਕਹੀਏ ਕਿ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ, ਕਿਉਂਕਿ ਤੀਸਰੀ ਵਾਰ ਜਿਹੜਾ ਹੈ NSA ਜਦੋਂ ਲਗਾਇਆ ਗਿਆ ਤੇ ਉਸ ਤੋਂ ਬਾਅਦ ਇੱਕ ਤਰ੍ਹਾਂ ਦਾ ਰੋਸ ਵੀ ਹੈ, ਕਿਤੇ ਨਾ ਕਿਤੇ ਵਿਰੋਧ ਵੀ ਹੈਗਾ ਏ, ਤੇ ਆਪਸ ਦੇ ਵਿੱਚ ਕੁਝ ਜਿਹੜੇ ਆਪਾਂ ਕਹੀਏ ਕਿ ਨੌਜਵਾਨ ਉਹਨਾਂ ਦੇ ਹੱਕ ਦੇ ਵਿੱਚ ਜਾਂ ਕੁਝ ਲੋਕ ਉਹਨਾਂ ਦੇ ਹੱਕ ਦੇ ਵਿੱਚ ਜਿਹੜੇ ਨਹੀਂ ਹੈਗੇ ਉਹਨਾਂ ਨੂੰ, ਤੇ ਜਿਹੜੇ ਹੱਕ ਦੇ ਵਿੱਚ ਹੈਗੇ ਨੇ ਉਹ ਆਪਸ 'ਚ ਉਹਨਾਂ ਦੀ ਖਹਿਬਾਜ਼ੀ ਜਿਹੜੀ, ਇਹਨੂੰ ਕਿਵੇਂ ਦੇਖਦੇ ਹੋ? ਕੀ ਇਹ ਉਹਨਾਂ ਲਈ, ਉਹਨਾਂ ਦੀ ਪਾਰਟੀ ਲਈ ਜਾਂ ਪੰਥ ਲਈ ਇਹ ਚੰਗੀ ਗੱਲ ਹੈ ਜਾਂ ਇਸ ਤੋਂ ਜਿਹੜਾ ਹੈ ਗੁਰੇਜ਼ ਕਰਨ ਦੀ ਲੋੜ ਹੈਗੀ?
ਹਾਂ ਬਿਲਕੁਲ ਬਿਲਕੁਲ। ਸੋ ਇਸ ਕਿਸਮ ਦੇ ਅੰਦਰੂਨੀ ਝਗੜੇ ਤੋਂ ਗੁਰੇਜ਼ ਕਰਨਾ ਚਾਹੀਦਾ।
ਹੂੰ
ਸੋ ਭਾਈ ਅਮ੍ਰਿਤਪਾਲ ਸਿੰਘ ਦੇ ਕੁਝ ਸਾਥੀਆਂ ਵੱਲੋਂ ਇਹ ਗੱਲ ਉਛਾਲੀ ਗਈ ਆ ਵੀ ਸਰਕਾਰ ਨੇ ਜਿਹੜਾ NSA ਲਗਾਇਆ ਹੈਗਾ ਉਹਦੇ ਵਿੱਚ ਕੁਝ ਸਿੱਖ ਸ਼ਖਸੀਅਤਾਂ ਦੇ ਹੀ ਨਾਂ ਪਾਤੇ ਆ ਵੀ ਭਾਈ ਅਮ੍ਰਿਤਪਾਲ ਸਿੰਘ ਬਹੁਤ ਖਤਰਨਾਕ ਆਦਮੀ ਆ, ਇਹ ਤਾਂ ਇਹਨਾਂ ਇਹਨਾਂ ਲੋਕਾਂ ਨੂੰ ਜਿੱਦਾਂ ਹੈਗਾ ਖਤਰਾ ਹੈਗਾ।
ਹੂੰ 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 ਹੂੰ
ਕੁਝ ਗੁਰਸਿੱਖਾਂ ਦੇ ਨਾਂ ਹੀ ਪਾਏ ਆ ਜਿਹੜੇ ਜਿਹੜੇ ਗੁਰੂ ਮਹਾਰਾਜ ਦੇ ਸਿੱਖ ਨੇ।
ਜੀ।
ਠੀਕ ਹੈ, ਵਿਚਾਰਧਾਰਕ ਵਖਰੇਵਿਆਂ ਦੇ ਕਰਕੇ ਥੋੜੇ ਬਹੁਤ ਉਹ ਵੱਖਰੇ ਰਾਹਾਂ ਤੇ ਹੋ ਸਕਦੇ ਆ, ਪਰ ਸਾਰੇ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਹੈਗੇ ਆ।
ਹੂੰ
ਸੋ ਸਾਡਾ ਜਿਹੜੇ ਜਿਹੜੇ ਰਿਲੇਸ਼ਨ ਆ, ਆਪਸੀ ਰਿਲੇਸ਼ਨ, ਉਹ ਵੱਧ ਮਜ਼ਬੂਤ ਨੇ ਵਖਰੇਵਿਆਂ ਨਾਲੋਂ, ਹਨਾ।
ਹੂੰ ਹੂੰ
ਸੋ ਭਾਈ ਅਮ੍ਰਿਤਪਾਲ ਸਿੰਘ ਦੇ ਕੁਝ ਜਿਹੜੇ ਤੱਤੇ ਜਾਂ ਤਿੱਖੇ ਸਾਥੀ ਆ, ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ ਵੀ ਇਹਨਾਂ ਲੋਕਾਂ ਨੇ ਸ਼ਿਕਾਇਤਾਂ ਕਰਕੇ ਭਾਈ ਸਾਹਿਬ ਦਾ ਜਿਹੜਾ ਹੈਗਾ ਉਹ NSA ਵਧਾਇਆ।
ਹੂੰ ਹੂੰ
ਪਰ ਅਸੀਂ ਕਹੀਏ ਵੀ ਇਸ ਤਰ੍ਹਾਂ ਸਰਕਾਰਾਂ ਕਿਸੇ ਦੇ ਕਹਿਣ ਤੇ ਨਹੀਂ, ਸਰਕਾਰਾਂ ਨੇ ਜਿਹੜਾ NSA ਵਧਾਉਣਾ, ਉਹਨਾਂ ਨੇ ਜਸਟ ਇਹਨਾਂ ਲੋਕਾਂ ਨੂੰ ਤਾਂ ਵਰਤਿਆ ਆਪਣੇ ਹਿੱਤਾਂ ਲਈ।
ਹੂੰ ਹੂੰ
ਫੈਸਲਾ ਸਰਕਾਰ ਦਾ, ਕੇਂਦਰ ਸਰਕਾਰ ਦਾ ਵੀ ਤੇ ਉਹਦਾ ਵੀ। ਹੁਣ ਉਹਦੀ ਜਸਟੀਫਿਕੇਸ਼ਨ ਕੋਈ ਦੇਣੀ ਪੈਂਦੀ ਆ ਜੱਜ ਕੋਲ ਜਾ ਕੇ ਵੀ ਕਾਹਤੋਂ ਵਧਾਇਆ, ਤਾਂ ਉਹ ਆਹ ਬੰਦਿਆਂ ਦੇ ਨਾਂ ਉਹਨਾਂ ਨੇ ਬਲੈਕਮੇਲ ਕਰਿਆ ਜਿਹੜੇ ਉਹਨਾਂ ਨੂੰ ਉਹ ਸਾਰੇ ਬੰਦੇ ਉਹ ਚੱਕੇ ਆ ਜਿਨ੍ਹਾਂ ਦੇ ਮਾੜੇ ਮੋਟੇ ਕਿਤੇ ਨਾ ਭਾਈ ਅਮ੍ਰਿਤਪਾਲ ਸਿੰਘ ਨਾਲ ਸਿਧਾਂਤਕ ਨਹੀਂ ਸਿਆਸੀ ਵਖਰੇਵੇਂ ਆ ਜਿਹੜੇ ਹੋ ਸਕਦੇ ਆ।
ਹੂੰ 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 ਜੀ। ਵਖਰੇਵੇਂ ਹੈਗੇ। ਜੀ।
ਸੋ ਅਸੀਂ ਭਾਈ ਅਮ੍ਰਿਤਪਾਲ ਸਿੰਘ ਦੇ ਜਿਹੜੇ ਬਹੁਤੇ ਤੱਤੇ ਤੇ ਤਿੱਖੇ ਸਾਥੀ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਆ, ਤੇ ਦੂਜੀ ਧਿਰ ਵੀ ਜਿਹੜੀ ਹੈਗੀ ਆ ਉਹਨਾਂ ਦੇ ਵਿਰੋਧ ਵਾਲੀ, ਉਹ ਵੀ ਜਿਸ ਕਿਸਮ ਦੇ ਹੁਣ ਤਿੱਖੇ ਬਿਆਨ ਦੇ ਰਹੇ ਵੀ ਆਪਾਂ ਸਾਰੇ ਹੀ ਗੁਰੂ ਮਹਾਰਾਜ ਦੇ ਬੱਚੇ ਹੈਗੇ ਆ, ਸੋ ਆਪਾਂ ਇੱਕ ਵੱਡੇ ਕੌਜ਼ ਲਈ ਜਿਹੜਾ ਹੈਗਾ ਵੀ ਉਹ ਅੱਗੇ ਸਿਆਸੀ ਕੌਜ਼ ਲਈ ਅੱਗੇ ਵਧੇ ਹੋਏ ਆ।
ਹੂੰ
ਇਸ ਤਰ੍ਹਾਂ ਦੀ ਭਰਾ ਮਾਰੂ ਜੰਗ ਨੇ ਪਿਛਲੇ ਸਮੇਂ ਦੌਰਾਨ, ਖਾੜਕੂ ਲਹਿਰ ਦੌਰਾਨ ਬਹੁਤ ਸਾਰੇ ਜਿਹੜੇ ਚੰਗੇ ਪੜ੍ਹੇ ਲਿਖੇ ਨੌਜਵਾਨ ਸੀ ਉਹ ਸਾਤੋਂ ਖੋਹ ਲਏ ਹੋਏ ਆ ਨਾ। ਸੋ ਇਹ ਆਪਾਂ ਮੰਜ਼ਰ ਦੇਖ ਚੁੱਕੇ ਆ, ਪੰਥ ਦਾ ਵੱਡਾ ਨੁਕਸਾਨ ਹੋਇਆ।
ਹੂੰ
ਹੁਣ ਦੁਬਾਰੇ ਉਸ ਕਿਸਮ ਦੀ ਭਰਾ ਮਾਰੂ ਜੰਗ 'ਚ ਨਾ ਪਿਆ ਜਾਵੇ। ਆਪਸੀ ਮਿਲ ਬੈਠ ਕੇ ਜਿਨ੍ਹਾਂ ਸਿੱਖਾਂ ਸ਼ਖਸੀਅਤਾਂ ਦੇ ਨਾਂ ਵੀ ਆਏ ਹੈਗੇ ਆ, ਉਹਨਾਂ ਨੂੰ ਇਸ ਤਰ੍ਹਾਂ ਉਛਾਲਣ ਨਾਲੋਂ ਉਹਨਾਂ ਨੂੰ ਪਰਸਨਲੀ ਮਿਲ ਕੇ ਸਾਰੀਆਂ ਜਿਹੜੇ ਸਿਆਣੇ ਲੋਕ ਨੇ ਆਪ ਮਿਲ ਬੈਠ ਕੇ ਜਿਹੜਾ ਹੈਗਾ ਇਸ ਪੰਥਕ ਕਾਫਲੇ ਨੂੰ ਅੱਗੇ ਵਧਾਇਆ ਜਾਵੇ।
ਹੂੰ ਜੀ
ਵਰਨਾ ਜੇ ਪੰਥ ਦੀ ਇਹ ਉਮੀਦ ਵੀ ਟੁੱਟ ਜਾਂਦੀ ਹੈ ਤਾਂ ਪੰਥ ਬਿਲਕੁਲ ਫੇਰ ਦੁਬਾਰਾ ਵੀ ਇਸ ਤਰ੍ਹਾਂ ਨਾਲ ਬਾਦਲ ਕਿਆਂ ਦੇ, ਕਾਂਗਰਸੀਆਂ ਦੇ ਜਾਂ ਭਾਜਪਾ ਵਾਲਿਆਂ ਦੇ ਵੱਸ ਪੈ ਜਾਵੇਗਾ।
ਹੂੰ ਹੂੰ
ਸੋ ਆਪਾਂ ਪੰਥ ਨੂੰ ਇੱਕ ਚਾਹੇ ਛੋਟੀ ਧਿਰ ਆ ਚਾਹੇ ਵੱਡੀ ਧਿਰ ਆ, ਇੱਕ ਕੇਂਦਰੀ ਧਿਰ ਦੇ ਤੌਰ ਤੇ, ਇੱਕ ਪੰਥਕ ਧਿਰ ਦੇ ਤੌਰ ਤੇ ਮਜ਼ਬੂਤ ਰੱਖਣ ਲਈ ਇੱਕ ਸਿਆਣੀ, ਸੂਝਵਾਨ ਤੇ ਸੁਹਿਰਦ ਲੀਡਰਸ਼ਿਪ ਜ਼ਰੂਰ ਪ੍ਰਦਾਨ ਕਰੀਏ।
ਜੀ
ਬਾਕੀ ਪੰਥ ਆਪੇ ਫੈਸਲਾ ਕਰੇਗਾ ਕਿ ਕਿਹਦੀ ਹਮਾਇਤ ਕਰਨੀ ਹੈ ਕਿਹਦੀ ਨਹੀਂ। ਸੋ ਇਸ ਆਪਸੀ ਝਗੜੇ ਤੋਂ ਬਚਿਆ ਜਾਵੇ, ਕਿਸੇ ਵੀ ਸਿੱਖ ਸ਼ਖਸੀਅਤ ਦੀ ਕਿਰਦਾਰ ਕੁਸ਼ੀ ਨਾ ਕੀਤੀ ਜਾਵੇ, ਆਪਸੀ ਝਗੜੇ ਮਿਲ ਬੈਠ ਕੇ ਹੱਲ ਕੀਤੇ ਜਾਣ।
ਜੀ ਹੂੰ
ਭਰਾ ਮਾਰੂ ਜੰਗ ਨੇ ਸਾਡਾ ਅਤੀਤ ਵਿੱਚ ਵੀ ਨੁਕਸਾਨ ਕਰਿਆ, ਆਪਾਂ ਦੁਬਾਰੇ ਅਤੀਤ ਦੇ ਜਿਹੜੇ ਜ਼ਖਮ ਨੇ ਉਹਨਾਂ ਤੋਂ ਕੁਝ ਸਿੱਖਦੇ ਹੋਏ ਇਹ ਦੁਬਾਰੇ ਇਸ ਭਰਾ ਮਾਰੂ ਜੰਗ 'ਚ ਨਾ ਪਈਏ।
ਹੂੰ
ਸੋ ਪੰਥ ਦੇ ਭਲੇ ਲਈ, ਗੁਰੂ ਮਹਾਰਾਜ ਦੇ ਬੋਲਬਾਲਿਆਂ ਨੂੰ ਸਾਕਾਰ ਕਰਨ ਲਈ, ਪੰਥ ਦੇ ਬੋਲਬਾਲਿਆਂ ਨੂੰ ਸਾਕਾਰ ਕਰਨ ਲਈ ਸਾਰੀਆਂ ਧਿਰਾਂ ਇਕੱਤਰ ਹੋ ਕੇ ਹੈਗੀਆਂ ਜਿਹੜੀਆਂ ਉਹ ਜਜ਼ਬੇ ਨਾਲ ਕੰਮ ਕਰਨ।
ਜੀ ਬਿਲਕੁਲ ਜੀ, ਕਿਉਂਕਿ ਕਈ ਵਾਰੀ ਇਦਾਂ ਹੁੰਦਾ, ਸਾਨੂੰ ਲੱਗ ਰਿਹਾ ਹੁੰਦਾ ਕਿ ਸ਼ਾਇਦ ਅਸੀਂ ਕਿਤੇ ਬਹੁਤ ਵੱਡਾ ਜਿਹੜਾ ਹੈਗਾ ਮੋਰਚਾ ਮਾਰ ਰਹੇ ਹਾਂ, ਪਰ ਕਿਤੇ ਨਾ ਕਿਤੇ ਉਹ ਵੱਡੇ ਪੱਧਰ ਤੇ ਵੱਡੇ ਪਰਸਪੈਕਟਿਵ ਤੋਂ ਜਦੋਂ ਆਪਾਂ ਕਹੀਏ ਕਿ ਆਪਾਂ ਉਹਦਾ ਕਿਸੇ ਦਾ ਵਿਰੋਧ ਕਰੀਏ ਜਾਂ ਹੱਕ 'ਚ ਕਰੀਏ, ਉਹਨੂੰ ਆਪਾਂ ਦੁਫਾੜ ਕਰ ਦਿੰਦੇ ਹੈਗੇ ਆ। ਇਹਨਾਂ ਸਾਰੀਆਂ ਚੀਜ਼ਾਂ ਤੋਂ ਸਾਵਧਾਨ ਹੋਣ ਦੀ ਲੋੜ ਹੈਗੀ ਹੈ, ਕਿਉਂਕਿ ਇਹੋ ਹੀ ਤਾਂ ਸਰਕਾਰਾਂ ਜਾਂ ਆਪਾਂ ਕਹੀਏ ਕਿ ਜਿਹੜੀਆਂ ਵਿਰੋਧੀ ਧਿਰਾਂ ਨੇ ਉਹ ਚਾਹੁੰਦੀਆਂ ਹੁੰਦੀਆਂ ਨੇ ਕਿ ਇਹਨਾਂ ਨੂੰ ਪਾੜ ਕੇ ਰੱਖਿਆ ਜਾਵੇ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਹੈ। ਇਹ ਸਾਰੀਆਂ ਚੀਜ਼ਾਂ ਦਾ ਧਿਆਨ ਦੇਣ ਦੀ ਜਿਹੜੀ ਲੋੜ ਹੈਗੀ ਆ।